ਨਹੀਂ ਤੁਹਾਡੇ ਮੰਮੀ ਅੰਮਾ ਹੀ ਇਹ ਦੱਸਣਾ ਚਾਹੁੰਦੇ ਆ ਕਿ ਤੁਸੀਂ ਇਹ ਜਿਹੜਾ ਇੱਕ ਦਸੰਬਰ ਮਹੀਨੇ ਪਿਤੇ ਸਾਲ ਦਸੰਬਰ ਮਹੀਨੇ 'ਚ ਇੱਕ ਵਾਰਤਾਰ ਹੋਈ ਸੀ ਜਿਹੜੀ ਕਿ ਬੜੀ ਜਿਹਨੂੰ ਅਲੱਗ-ਅਲੱਗ ਪਲੈਟਫਾਰਮਸ 'ਤੇ ਵੀ ਚੱਕਿਆ ਗਿਆ ਸੀ ਬੜੀ ਸੈਂਸੇਸ਼ਨਲ ਸੀ ਕਿ ਜਿੱਤੇ ਇੱਕ ਜਿਹੜਾ ਕੰਪਲੇਨੈਂਟ ਸੀ ਜਿਹੜਾ ਕਿ ਇੱਕ ਟੀਚਰ ਸੀ ਆਪਣੇ ਇੱਥੇ ਰਾਮਪੁਰੇ ਫੂਲ ਦਾ ਰਹਿਣ ਵਾਲਾ ਉਹਨੇ ਆ ਕੇ ਸਾਨੂੰ ਦੱਸਿਆ ਸੀ ਕਿ ਉਹ ਸ਼ਾਇਰ ਕਰਨ ਆਇਆ ਸੀ ਇੱਥੇ ਰਾਮਾ ਮੰਡੀ ਅੱਜ ਤੋਂ ਸ਼ਾਇਰ ਕਰਦਾ ਪਿਆ ਸੀ ਕੁਝ 2-3 ਜਿਹੜੇ ਇਹ ਕਾਰਸਰ ਨਾਮ ਨੂੰ ਵਿਅਕਤੀ ਆਏ ਉਹਨਾਂ ਨੂੰ ਉਹਨਾਂ ਨੇ ਕਿਡਨਾਪ ਕੀਤਾ ਡਰੋਪ ਕੀਤੀ ਤੇ ਉਹਦੀ ਮਾਰਕਟਾਈਜ਼ ਕੀਤੀ ਸੀ ਤੇ ਉਹਨੂੰ ਫਿਰ ਇੱਕ ਜਗ੍ਹਾ ਡ੍ਰੌਪ ਕਰਕੇ ਖਿਆਲੀ ਵਾਲੇ ਦੇ ਕੋਲ ਜਿਹੜਾ ਹੈਗਾ ਉੱਥੇ ਚਲੇ ਗਏ ਜਿਸ ਤੇ ਚਲਦੇ ਅਸੀਂ 2-3 ਵਿਅਕਤੀਆਂ ਦੇ ਨਾਮ ਨੂੰ ਵਿਅਕਤੀਆਂ ਦੇ ਖਲਾਫ ਉਹਦੇ ਬਿਆਨਾਂ ਨੂੰ ਸੱਚ ਮੰਨਦੇ ਹੋਏ ਇੱਕ ਪਰਚਾ ਦਰਜ ਕੀਤਾ ਸੀ ਆਪਣੇ ਇਥੇ ਸਿਟੀ ਰਾਮਪੁਰੇ ਪੁਲ ਥਾਣੇ 'ਚ ਤੇ ਉਦੋਂ ਤੋਂ ਹੀ ਸਾਡੀ ਜਿਹੜੀ ਟੀਮ ਹੈਗੀ ਐ ਐਸਐਚਓ ਸਾਹਿਬ ਹੈਗੇ ਇਸ ਇਹਨੂੰ ਕੇਸ ਨੂੰ ਕਰੈਕ ਕਰਨ 'ਚ ਲੱਗੇ ਹੋਏ ਸੀ ਤਾਂ ਹੁਣ ਅਸੀਂ ਉਸ ਕੇਸ ਨੂੰ ਕ੍ਰੈਕ ਵੀ ਕਰ ਲਿਆ ਸੀ ਬੰਦੇ ਅਸੀਂ ਇਹਦੇ ਵਿੱਚ ਸਾਨੂੰ ਤਿੰਨ ਜਿਹੜੇ ਨਾਮੂਮ ਸੀ ਉਹ ਆਇਡੈਂਟੀਫਾਈ ਹੋ ਗਏ ਸੀ ਉਹਨਾਂ ਦਾ ਨਾਮ ਜਿੱਦ ਕੀਤਾ ਉਹ ਦਿਮੋਗ੍ਰਾਫਰ ਹੋ ਗਏ ਇੱਕ ਪਹਿਲਾ ਗ੍ਰਿਫਤਾਰ ਸੀ ਦੋ ਹੁਣ ਅਸੀਂ ਅੱਜ ਕਰ ਲਏ ਨੇ ਤੇ ਇਹਦੇ ਵਿੱਚ ਜੋ ਸਾਨੂੰ ਦਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਕਿ ਜਿੱਦਾਂ ਜਿਹੜਾ ਕੰਪਲੇਨੈਂਟ ਇਹਨੇ ਲਿਖਾਇਆ ਸੀ ਕਿ ਮੈਂ ਉੱਥੇ ਸੈਰ ਕਰਦਾ ਪਿਆ ਸੀ ਤਾਂ ਨਾਮੂਮ ਵਿਅਕਤੀ ਆਏ ਨੇ ਤੇ ਮੈਨੂੰ ਕਿਡਨਾਪ ਕੀਤਾ ਤੇ ਲੈ ਕੇ ਮੇਰੇ ਨਾਲ ਲੁੱਟਖੋ ਕੀਤੀ ਉਹ ਗੱਲ 'ਚ ਸਾਨੂੰ ਸੱਚਾਈ ਨਹੀਂ ਮਿਲੀ ਉਹ ਝੂਠਾ ਪਾਇਆ ਗਿਆ ਐਕਚੁਅਲੀ ਗੱਲ ਇਹ ਹੈ ਕਿ ਇਹ ਬੰਦਾ ਜਿਹੜਾ ਹੈਗਾ ਜਿਹੜਾ ਸਾਡਾ ਕੰਪਲੇਨੈਂਟ ਹੈਗਾ ਸੀ ਇਹ ਇਹ ਇਹਨੇ ਜਿਹੜੇ ਇਹ ਵਿਅਕਤੀ ਹੈਗੇ ਸੀ ਜਿਹੜਾ ਇਹਨਾਂ ਚ ਇੱਕ ਸਾਡਾ ਦੋਸ਼ੀ ਹੈਗਾ ਉਹਨੂੰ ਆਪ ਟਾਈਮ ਸੈੱਟ ਕਰਕੇ ਇੱਥੇ ਆਪਣੇ ਰਾਮਪੁਰੇ ਬੁਲਾਇਆ ਹੈਗਾ ਸੀ ਇਹ ਇੱਕ ਇਹ ਬੰਦੇ ਮੁੰਡਿਆਂ ਦੀ ਡੇਟਿੰਗ ਐਪ ਆਂਦੀ ਹੈਗੀ ਆ ਜਿਹਨੂੰ ਗਰਾਇੰਡਰ ਕਹਿੰਦੇ ਆਪਾਂ ਹੈਗਾ ਇਹ ਇਹਨੇ ਆਪਣੇ ਫੋਨ ਤੇ ਡਾਊਨਲੋਡ ਕੀਤੀ ਸੀ ਤੇ ਦੂਸਰੇ ਵਿਅਕਤੀ ਨੇ ਵੀ ਡਾਊਨਲੋਡ ਕੀਤੀ ਸੀ ਉੱਥੇ ਇਹਨਾਂ ਦਾ ਤਾਲਮੇਲ ਹੋਇਆ ਤਾਂ ਤਾਲ ਮੇਲ ਦੇ ਦੌਰਾਨ ਹੀ ਫਿਰ ਉਸ ਦਿਨ ਉਹਨਾਂ ਦੀ ਇਹਨਾਂ ਦੀ ਗੱਲਬਾਤ ਵੀ ਹੁੰਦੀ ਰਹੀ ਤੇ ਫਿਰ ਉਹਨੇ ਇਹਨੂੰ ਬੁਲਾਇਆ ਇਹ ਮਾਸਟਰ ਹੁਰੀ ਉਧਰ ਸਕੂਟਰੀ ਤੇ ਆਏ ਤੇ ਇਹ ਜਿਹੜੇ ਆਪਣੇ ਦੋਸ਼ੀ ਹੈ ਕਿਉਂਕਿ ਆਪਣੇ ਇੱਕ ਦੋਸਤ ਦੀ ਕਾਰ ਲੈ ਕੇ ਆਏ ਦਾ ਦੋਸ਼ੀ ਆਪਣੇ ਦੋਸਤ ਦੀ ਕਾਰ ਨਾਲ ਇੱਕ ਹੋਰ ਮੁੰਡਾ ਆਇਆ ਤੇ ਇਹ ਫਿਰ ਉਥੋਂ ਨੂੰ ਯਾਨੀ ਕਿ ਸਕੂਟਰੀ ਜਨੇ ਇੱਕ ਇੱਥੇ ਪਾਰਕਿੰਗ ਤੇ ਲੋਕ ਲਾਤੀ ਸੀ ਤੇ ਫਿਰ ਮਾਸਟਰ ਉਸ ਜਿਹੜਾ ਹੈਗਾ ਆਪਣਾ ਕੰਪਲੇਨੈਂਟ ਇਹ ਨਾਲ ਬਹਿ ਕੇ ਚਲਾ ਗਿਆ ਸੀ ਉਸ ਵਾਰ ਵੀ ਇਹਨਾਂ ਨਾਲ ਉੱਥੇ ਦਰਾਨੇ ਜਿੰਨੂ ਕੀ ਕਹਿੰਦੇ ਹੈਗੇ ਜਦੋਂ ਉੱਥੇ ਗਏ ਗਏ ਨੇ ਉਹ ਫਿਰ ਇਹਨਾਂ ਦਾ ਝਗੜਾ ਹੋ ਗਿਆ ਜਿਸ ਤੋਂ ਬਾਅਦ ਕੀ ਇਹਨੂੰ ਥੋੜੀ ਉਹਨਾਂ ਨੂੰ ਮੈਂ ਮੈਂ ਵੀ ਕੁੱਟ ਮਾਰ ਵੀ ਤੇ ਉਹ ਖਾਲੀ ਵਾਲੇ ਲਾ ਕੇ ਚਲੇ ਗਏ ਸੋ ਇਹ ਕਹਿਣਾ ਕਿ ਇੱਥੇ ਜਿੱਦਾਂ ਆਪਾਂ ਕਹਿੰਨੇ ਕਿ ਸੇਅਰ ਕਰਦੇ ਹੈਗੇ ਆ ਕਿ ਸੇਅਰ ਕਰਦੇ ਪਏ ਸੀ ਕਿ ਲੱਗਦਾ ਬੜਾ ਲਾਨ ਆਰਡਰ ਖਰਾਬ ਹੈ ਜੀ ਕਿ ਕੁਝ ਵੀ ਹੋ ਜਾਂਦਾ ਵਗ ਬੰਦਾ ਇੱਕ ਆਮ ਸੇਅਰ ਵੀ ਨਹੀਂ ਕਰ ਸਕਦਾ ਇਦਾਂ ਦੀ ਗੱਲ ਨਹੀਂ ਹੈਗੀ ਬੰਦਾ ਜਾਨੀ ਕਿ ਇਹ ਬੰਦੇ ਨੇ ਬੰਦੇ ਬੁਲਾਏ ਬੰਦਾ ਬੁਲਾਇਆ ਸੀ ਉਹਦੇ ਨਾਲ ਉਹਦੇ ਦੋਸਤ ਸ મિતਰ ਆਏ ਆ ਤੇ ਇੰਨੇ ਬੈ ਕੇ ਉਹਨਾਂ ਨਾਲ ਖੁੱਦ ਗਿਆ ਕਿਡਨੈਪਿੰਗ ਵਾਲੀ ਵੀ ਗੱਲ ਹੈ ਨਹੀਂ ਕੋਈ ਹਨਾ ਜੀ ਵੀ ਤੇ ਡਰਾਈਵ ਵੀ ਮੈਂ ਤਾਂ ਸਾਂ ਜੀ ਡਰਾਈਵ ਵੀ ਇਹਨੇ ਆਪ ਹੀ ਫਿਰ ਗੱਡੀ ਕਰਕੇ ਲੈ ਕੇ ਗਿਆ ਉਸ ਤੋਂ ਬਾਅਦ ਦਰਾਨੇ ਜਿੰਦਗੀ ਆਂਦੇ ਹੈਗੀ ਇਹਨਾਂ ਦਾ ਆਪਸ ਚ ਫਿਰ ਟਕਰਾਅ ਹੋ ਗਿਆ ਤੇ ਜਿਸ ਦੇ ਬਾਅਦ ਇਹ ਫਿਰ ਬਾਕੀ ਦੀ ਜੋ ਹੈਗੀ ਉਸ ਗੱਲ ਨੂੰ ਲੈ ਕੇ ਹੋਇਆ ਜੀ ਮੈਂ ਤੁਹਾਨੂੰ ਦੱਸਿਆ ਨਹੀਂ ਜੀ ਇਹਨਾਂ ਦੀ ਆਪਸ ਚ ਫਿਰ ਇੱਕ ਗ੍ਰਾਈਂਡਰ ਐਪ ਹੈਗੀ ਹੈ ਵੇ ਨਹੀਂ ਮੁੰਡੇ ਆਲੀ ਹੈਗੀ ਆ ਪੈਸੇ ਦਾ ਲੈਣ ਦੇਣ ਦਾ ਵੀ ਸੀਗਾ ਨਹੀਂ ਨਹੀਂ ਪੈਸੇ ਦਾ ਲੈਣ ਦੇਣ ਐ ਸੱਚ ਕੋਈ ਨਹੀਂ ਹੈ ਪੈਸੇ ਦਾ ਕੋਈ ਚੈਟ ਦਾ ਮਾਮਲਾ ਸੀ ਕੋਟੀ ਪੀ ਦਾ ਸਾਹਮਣੇ ਆ ਰਿਹਾ ਸੀ ਮੈਂ ਇਹ ਤਾਂ ਜੀ ਇਹ ਇਹਦਾ ਫੋਨ ਜਿਹੜਾ ਹੈਗਾ ਇਹਦਾ ਫੋਨ ਜਦੋਂ ਬਾਅਦ ਚ ਲੜਾਈ ਹੋ ਗਈ ਹੈ ਇਹਦਾ ਫੋਨ ਉਹ ਲੈ ਕੇ ਸੀ ਇਹਦਾ OTP ਤੇ ਨੇ ਆਪ ਹੀ ਉਹਨਾਂ ਨੂੰ ਦੱਸਿਆ ਸੀ ਤੇ ਉਹ ਫੋਨ ਲੈ ਗਿਆ ਫੋਨ ਵੀ ਅਸੀਂ ਆ ਤੁਹਾਡੇ ਸਾਹਮਣੇ ਪਿਆ ਉਹ ਰਿਕਵਰ ਵੀ ਕਰ ਲਿਆ ਹੈਗਾ ਕੋਟੀ ਪੀ ਵਾਲਾ ਸੀ ਕਿ ਇਹਦਾ ਮੋਬਾਈਲ ਦਾ ਪਾਸਵਰਡ ਦਾ ਸੀਗਾ ਜੀ ਨਹੀਂ ਨਹੀਂ ਇਹਦਾ ਇਹਦਾ ਮੋਬਾਈਲ ਲੋਕ ਲੱਗਾ ਹੁੰਦਾ ਨਾ ਨੀ ਇੱਕ ਉਹਦੇ ਨੇ ਜਿਹੜੀ ਵਾਈਪਾ ਉਹਨਾਂ ਨੇ ਇਹਨੇ ਜਿਹੜਾ ਬੰਦੇ ਨੇ ਦੱਸਿਆ ਹੈਗਾ ਜੋ ਮੁਢਲੀ ਦੱਸੀ ਹੈਗੀ ਵੀ ਕਹਾਣੀ ਜਿਹੜੀ ਹੈਗੀ ਉਹ ਸੱਚੀ ਨਹੀਂ ਹੈ ਤੁਹਾਨੂੰ ਇਹ ਦੱਸਿਆ ਨੇ ਇਹਨੇ ਤਾਂ ਕਿਹਾ ਕਿ ਮੈਂ ਸੈਰ ਕਰਦਾ ਪਿਆ ਸੀ ਤੇ ਮੈਂ ਉੱਥੇ ਸੈਰ ਕਰਦਾ ਪਿਆ ਸੀ ਕਿ ਦੋ ਤਿੰਨ ਨਾਮ ਨੂੰ ਵਿਅਕਤੀ ਆਏ ਨੇ ਉਹ ਜਿਹੜਾ ਲੁੱਟਖੋ ਦਾ ਮਾਮਲਾ ਉਹ ਇਹਨੇ ਇੰਜ ਦੀ ਗੱਲ ਇੰਜ ਦੀ ਗੱਲ ਕੁਝ ਨਹੀਂ ਹੈਗੀ ਇਹ ਬੰਦਾ ਸੈਰ ਨਹੀਂ ਸੈਰ ਦੇ ਬਹਾਨੇ ਘਰੋਂ ਆਇਆ ਸੀ ਇਹ ਬੰਦਾ ਇਹਨਾਂ ਨੂੰ ਜਾਨਕੀ 1 ਆਫ ਦੀ ਅਕਿਊਜ਼ ਨੂੰ ਇਹ ਜਾਣਦਾ ਹੈਗਾ ਸੀ ਉਹ ਗ੍ਰਾਈਂਡਰ ਜਿਹੜੀ ਐਪ ਹੈ ਕਿ ਤੁਹਾਨੂੰ ਦੱਸਿਆ ਗਿਆ ਉਹਦੇ ਰਾਹੀਂ ਮਾਧਿਅਮ 'ਚ ਇਹ ਇਨ ਟੱਚ ਹੋਏ ਹੈਗੇ ਨੇ ਇਹਨਾਂ ਨਾਲ ਗੱਲਬਾਤ ਕਰਨ ਦੀ ਆਪਸ ਹੋਈ ਹੈ ਫਿਰ ਇਹ ਆਏ ਆ ਤੇ ਫਿਰ ਉੱਥੇ ਫਿਰ ਇਹਨਾਂ ਦੀ ਡੂਰਿੰਗ ਉਹਦੇ 'ਚ ਲੜਾਈ ਹੋ ਗਈ ਆ ਤੇ ਫਿਰ ਅੱਗੇ ਅੱਗੇ ਫਿਰ ਜਿਹੜੀ ਪਾਕੀ ਗ੍ਰਾਈਂਡਰ ਨੰਬਰ ਪੈਸੇ ਦੇ ਵੀ ਨਿਕਾਲ ਬਈ ਗੁੰਮਰਾਹ ਕਰਨ ਦੀ ਕਾਤ ਬਈ ਦੇਖੋ ਇਹ ਮੈਂ ਇਹੀ ਤੁਹਾਨੂੰ ਇਹ ਵੀ ਕਹਿੰਦੀ ਜਦੋਂ ਵੀ ਸਾਡੇ ਕੋ ਕੋਈ ਵੀ ਆ ਕੇ ਅਹੀ ਜਾਣਕਾਰੀ ਦਿੰਦਾ ਹੈ ਬੇਨਤੀ ਹੈ ਰਿਕਵੈਸਟ ਹੈ ਲੋਕਾਂ ਨੂੰ ਐਸੀ ਤਾਂ ਉਸ ਚੀਜ਼ ਨੂੰ ਮੁੱਢਲੀ ਜਾਣਕਾਰੀ ਨੂੰ ਸੱਚ ਹੀ ਮੰਨਦੇ ਆ ਕਿ ਫਿਰ ਆਹੀ ਉਦਾਂ ਨਹੀਂ ਕਿਉਂਕਿ ਲੋਕਾਂ ਦੇ ਜਿਹੜੀ ਸਾਡੀ ਡਿਊਟੀ ਹੈਗੀ ਹੈ ਕਿ ਜੋ ਬੰਦੇ ਨੇ ਦੱਸਿਆ ਐਸੀ ਉਸ ਚੀਜ਼ ਨੂੰ ਮੰਨ ਕੇ ਤੇ ਫਿਰ ਅੱਗੇ ਪਰਚਾ ਦਰਜ ਕਰਕੇ ਤਫ਼ਤੀਸ਼ ਕਰੀਏ ਜਿੱਦਾਂ ਦਾ ਫਿਰ ਇਹ ਹੁਣ ਬੰਦਾ ਹੈਗਾ ਜੋ ਤਫ਼ਤੀਸ਼ ਚ ਤੱਥ ਸਾਹਮਣੇ ਆਦੇ ਜਿੱਦਾਂ ਹੁਣ ਇਹ ਤੱਥ ਸਾਹਮਣੇ ਆਏ ਹੈ ਕਿ ਜੋ ਇਹਨੇ ਦੱਸਿਆ ਉਹਦੇ ਬਿਲਕੁਲ ਹੀ ਵਿਪਰੀਤ ਗੱਲ ਹੋਈ ਕਿ ਮੈਂ ਅਣਜਾਣ ਅਨਜਾਨ ਵਾਲਾ ਕੰਮ ਨਹੀਂ ਸੀ ਕੋਈ ਤੱਕੇ ਨਾ ਬਿਠਾਉਣ ਵਾਲਾ ਕੰਮ ਨਹੀਂ ਸੀ ਆਪ ਹੀ ਸਾਰਾ ਕੁਝ ਜਾਨਕੀ ਨਾਲ ਵਿੱਚ ਆਪ ਚੱਲ ਕੇ ਵਹਿਣਾ ਵਾਲਾ ਸੀ ਸੋ ਇਹ ਮਿਸਯੂਜ਼ ਆਫ ਲਾਅ ਤੇ ਹੋਇਆ ਹੈਗਾ ਤੇ ਜੋ ਕਾਨੂੰਨ ਅਨੁਸਾਰ ਜੋ ਬੰਦੀਕਰ ਵੀ ਉਹ ਵੀ ਹੋਇਆ ਸਿਰਫ ਮੈਡੀਕਲ ਦੇ ਬੰਦੇ ਫਰੇ ਗੱਪ ਕਰਵਾਏ ਗਏ ਆ ਉਹਨਾਂ ਦੀ ਕਿੰਨਾ ਵੀ ਜੀ ਜਿਵੇਂ ਇਹ ਗ੍ਰਾਈਂਡ ਡਰਾਪ ਨੂੰ ਦੱਤਰਿਓ ਇਹ ਕੋ ਬਾਈਟਿਕ ਕੋ ਲੈਪ ਹੈ ਜੀ ਗੱਲ ਮੈਂ ਦੇਖੋ ਜਿਹੜਾ ਦੋਸ਼ੀ ਦੇ ਮੇਰੀ ਗੱਲ ਜਦੋਂ ਵੀ ਕੋਈ ਦੋਸ਼ੀ ਫੜਿਆ ਜਾਂਦਾ ਹੈਗਾ ਜਿੰਨੂੰ ਉਹਨੂੰ ਕੀ ਕਹਿੰਦੇ ਆ ਮੈਡੀਕਲ ਐਗਜ਼ਾਮੀਨੇਸ਼ਨ ਤੇ ਹੋਣਾ ਹੀ ਹੁੰਦਾ ਹੈ ਐਸ ਪਰ ਲਾਅ ਮੰਡੇਟਰੀ ਹੈ ਤੋ ਅਸੀਂ ਅੱਜ ਜਿਹੜੇ ਅੱਜ ਫੜੇ ਐ ਇਹਨਾਂ ਦਾ ਅੱਜ ਕਰਾਵਾਂਗੇ ਜਿਹੜੇ ਪਹਿਲਾਂ ਫੜੇ ਉਹਨਾਂ ਨੂੰ ਪਹਿਲਾਂ ਕਰਾਇਆ ਜਿਹੜੇ ਫੜੇ ਇਹਨਾਂ ਦਾ ਨਾਮ ਤੇ ਕੋਈ ਪਹਿਲਾਂ ਵੀ ਕੋਈ ਐਸੀ ਜਿਹੀ ਗੱਲਬਾਤ ਕਰੀ ਆ ਜਾਂ ਪਹਿਲੀ ਵਾਰ ਇਹ ਦੇਖੋ ਇਹਨਾਂ ਚ ਇੱਕ ਜਿਹੜਾ ਦੋਸ਼ੀ ਹੈਗਾ ਇੰਦਰਜੀਤ ਜਿਹੜਾ ਹੈਗਾ ਜਿਹੜਾ ਪਹਿਲਾਂ ਫੜ ਲਿਆ ਸੀ ਉਹਦੇ ਤੇ ਤਿੰਨ ਪਰਚੇ ਦਰਜ ਹੈਗੇ ਨੇ ਉਹਦੇ ਤੇ ਉਹਦੇ ਤੇ ਜਿੱਦਾਂ ਇਹ ਲੁੱਟ ਖੋਦੇ ਹੈਗੇ ਆ ਕਾਰ ਖੋਈ ਸੀ ਉਹਨੇ ਲੜਾਈ ਝਗੜੇ ਵਾਲੇ ਹੈਗੇ ਜੀ ਤਾਂ ਪਰਚੇ ਹੈਗੇ ਇੱਕ ਇਹਨਾਂ ਚ ਦੋਸ਼ੀ ਜਿਹੜਾ ਹੈਗਾ ਉਹ ਫੌਜੀ ਵੀ ਹੈਗਾ ਸਰਵਿੰਗ ਆਰਮੀ ਮੈਨੂ ਹੈ ਸਰ ਚੌਕੇ ਫੇਰ ਜੁਗਾਰ ਲਿਕੇ ਮੇਰੀ ਇੱਕ ਇਹਦੇ ਚ ਕਿਲੇ ਰਹਿ ਗਿਆ ਨਾ ਇੱਕ ਇਹਦੇ ਚ ਆਪਣਾ ਜਿਹੜਾ ਕੁਲਦੀਪ ਹੈਗਾ ਨਾ ਜੀ ਇਹ ਫੌਜੀ ਹੈਗਾ ਯੂਪੀ ਪੋਸਟਡ ਹੈਗਾ ਸਰ 2019 ਦਾ ਭਰਤੀ ਹੈਗਾ ਪਰ ਉਹਦੀ ਵੀ ਰੈਸਟ ਹੋ ਚੁੱਕੀ ਹੈ ਬਿਲਕੁਲ ਬਿਲਕੁਲ ਤਿੰਨੇ ਜਿਹੜੇ ਤਿੰਨ ਦੋਸ਼ੀ ਸੀ ਜਿਹੜੇ ਨਾਮ ਨੂੰ ਵਿਅਕਤੀ ਸੀ ਉਹ ਅਸੀਂ ਤਿੰਨੇ ਦੋ ਅੱਜ ਕਿਤੇ ਨਹੀਂ ਇੱਕ ਪਹਿਲਾਂ ਕਰ ਫੌਜੀ ਕਿੱਥੇ ਰਹਿੰਦਾ ਹੈ ਨਾ ਫੌਜੀ ਚੌਕੇ ਤੇ ਮੈਂ ਦੱਸ ਰਿਹਾ ਸੀ ਅੱਛਾ ਤਿੰਨੋਂ ਚੌਕੇ ਦੇ ਹਾਂ ਸਰ ਕਿੰਨੇ ਟਾਈਮ ਤੋਂ ਇੰਤਜ਼ਾਰ ਚੱਲ ਕੇ ਚੱਲ ਰਿਹਾ ਹੈ ਜੋ ਦੇਖੋ ਹੁਣ ਤੱਕ ਜੋ ਸਾਡੇ ਸਾਹਮਣੇ ਆਇਆ ਹੈਗਾ ਇਹ ਤੇ ਉਸੇ ਦਿਨ ਦਾ ਹੀ ਵਾਕਿਆ ਸਾਰਾ ਹੈਗਾ ਸਵੇਰੇ ਟੱਚ ਚ ਹੋਈ ਹੈਗੇ ਤੇ ਫਿਰ ਉਸੇ ਦਿਨ ਨਾਲ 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 ਫਿਰ ਇਹ ਚੱਲ ਰਿਹਾ ਫਿਰ ਇਹ سلسلہ ਕਰਦਾ ਕੋਈ ਨਾ ਦੋਸਤਿਆਂ ਨੇ ਪ੍ਰੋਫੈਸਰ ਨੇ ਆਪ ਬੁਲਾਇਆ ਸੀ ਦੇਖੋ ਜੀ ਜਿਹੜੀ ਐਪ ਤੁਸੀਂ ਲਾਈਜ ਦੀ ਜਿਹੜੀ ਉਹਦੀ ਵਰਕਿੰਗ ਹੈਗੀ ਉਹ ਜੇ ਤੁਸੀਂ ਚੈੱਕ ਕਰੋਗੇ ਤਾਂ ਲੋਕੇਸ਼ਨ ਬੇਸਡ ਐਪ ਹੈਗੀ ਹੈ ਉਹਦੇ ਫਿਰ ਲੋਕੇਸ਼ਨ ਬੇਸ ਜਿਹੜੀ ਚੀਜ਼ ਹੈਗੀ ਹੈ ਉਹ ਹੈਗੇ ਜੇ ਕਿਸੇ ਨੇ ਦੋ ਆ ਪਾਰਟੀਆਂ ਨੇ ਡਾਊਨਲੋਡ ਕੀਤਾ ਹੈਗਾ ਉਹ ਜਿਹੜੇ ਉਹਦੀ ਲੋਕੇਸ਼ਨ ਏਰੀਆ ਚ ਜਿਹੜੇ ਜਿਹੜੇ ਉਹਨਾਂ ਦੇ ਬਾਕੀ ਦੇ ਉਹਨਾਂ ਦੇ ਸਬਸਕ੍ਰਾਈਬਰ ਹੈਗੇ ਉਹ ਸ਼ੋਅ ਕਰਦੀ ਆ ਉਹਦਣਾ ਫਿਰ ਤੁਸੀਂ ਮਿਲ ਆਪਸ ਚ ਟੱਚ ਕਰ ਸਕਦੇ ਪਰ ਉਹ ਮੇਨ ਆਪਸ ਇਹਨਾਂ ਦੇ ਤਕਰਾਰ ਦਾ ਕਾਰਨ ਕੀ ਹੋਇਆ ਕੋਈ ਉਹ ਗੱਲ ਕੰਮੇ ਹੁਣ ਦੀ ਅੱਜ ਹੁਣ ਬਾਕੀ ਰਿਮਾਂਡ ਹੈ ਦੇਖੋ ਅੱਜ ਲਿਆ ਅੱਜ ਹੀ ਹੁਣੇ ਅਰੈਸਟ ਕਰਕੇ ਤੇ ਅਸੀਂ ਪਹਿਲਾਂ ਕਿਹਾ ਕਿ ਪਹਿਲਾਂ ਆਪਾਂ ਸਾਰੀ ਜਾਣਕੀ ਦੱਸੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਜਿਨ੍ਹਾਂ ਦੀ ਗੱਲ ਬਣਾਈ ਗਈ ਸੀ ਉਹਦਾਂ ਦੀ ਹੈ ਨਹੀਂ ਹੈਗੀ ਹੁਣ ਬਾਕੀ ਅਸੀਂ ਉਹ ਪੁੱਛਗਿੱਛ ਕਰਾਂਗੇ ਕਿ ਜੇ ਕਿਉਂਕਿ ਜੇ ਆਪ ਹੀ ਬੁਲਾਇਆ ਆਪ ਹੀ ਆਏ ਨੇ ਤਾਂ ਫਿਰ ਇਹਨਾਂ ਕੇ ਗੱਲ ਕਿਉਂ ਕਿ ਪਰਫੈਕਟਰ ਨੇ ਵੀ ਰੈਕਟ ਕੀਤਾ ਹੋਇਆ ਜਾ ਕੇ ਨਹੀਂ ਉਹ ਤਾਂ ਕੰਪਲੇਨੈਂਟ ਐਫ ਆਈ ਆਰ ਦੇ ਦੀ ਉਹਨਾਂ ਨੇ ਉਹਨਾਂ ਨੇ ਗਵਾਹ ਦੇਖੋ ਮੈਂ ਇਹ ਤਫਤੀਸ਼ ਹੋਣ ਜਨ ਕਿ ਇਹ ਬੰਦਾ ਜਿਹਨੂੰ ਦੋਸ਼ੀ ਪਸਾਣੇ ਜਾਣਗੇ ਉਹ ਆ ਕੇ ਸੱਚ ਸਾਹਮਣੇ ਆਏਗਾ ਜੋ ਚੀਜ਼ ਫਾਈਲ ਤੇ ਆਏਗੀ ਉਸ ਤੋਂ ਬਾਅਦ ਹੀ ਨਾਂ ਨਾਂ ਕਾਨੂੰਨ ਚੱਲੇਗਾ ਨਾ ਜੀ ਪਹਿਲਾਂ ਤੇ ਅਜੇ ਹੀ ਜੋ ਮੁੱਢਲੀ ਜੋ ਐਫ ਆਈ ਆਰ ਜਿਸ ਕੰਪਲੇਨੈਂਟ ਲਿਖਾਣੀ ਪਹਿਲਾਂ ਤੇ ਉਹਦਾ ਹੀ ਵਰਜਨ ਨਹੀਂ ਮੰਨਿਆ ਪਰ ਉਹ ਇਹੋ ਜਿਹਾ ਜਨ ਕਿ 100% ਉਹਦੀ ਗੱਲ ਨਹੀਂ ਸੱਚੀ ਹੈ ਜੀ